ਖਰੜ ਸੀਆਈਏ ਸਟਾਫ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਲਾਰੈਂਸ ਬਿਸ਼ਨੋਈ ਦੇ ਪੰਜ ਗੈਂਗਸਟਰਾਂ ਨੂੰ ਕਾਬੂ ਕੀਤਾ ਏ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਐਸਐਸਪੀ ਦਫ਼ਤਰ ਦੇ ਵਿੱਚ, ਜਿੱਥੇ ਇਹ ਗੈਂਗਸਟਰਾਂ ਬਾਰੇ ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਪੱਤਰਕਾਰ ਵਾਰਤਾ ਕਰ ਰਹੇ ਨੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਇਹਨਾਂ ਮੁਲਜ਼ਮਾਂ ਦੀਆਂ, ਗੈਂਗਸਟਰਾਂ ਦੀਆਂ ਤਸਵੀਰਾਂ, ਕੀ ਕੀ ਇਹਨਾਂ ਕੋਲੋਂ ਬਰਾਮਦ ਹੋਇਆ ਏ, ਕੀ ਕਰਨ ਦੇ ਫਿਰਾਕ ਵਿੱਚ ਸੀ।
ਪ੍ਰੋਪਰ ਇਨਵੈਸਟੀਗੇਸ਼ਨ ਹੋ ਕੇ ਸਟੈਪ ਬਾਈ ਸਟੈਪ ਜਿਹਨੂੰ ਕਹਿੰਦੇ ਆ, ਜਿਹੜੇ ਬੰਦੇ ਵੀ ਫੜੇ ਗਏ ਆ ਤੇ ਉਹ ਤੋਂ ਰਿਕਵਰੀਆਂ ਵੀ ਹੋਈਆਂ ਇਹਦੇ ਵਿੱਚ। ਇਹ 'ਚ ਸਭ ਤੋਂ ਪਹਿਲਾਂ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਡੇਰਾਬੱਸੀ ਪੁਲਿਸ ਨੂੰ ਕਿ ਹਰਸ਼ਪ੍ਰੀਤ ਸਿੰਘ ਅਤੇ ਰਾਜਵੀਰ ਸਿੰਘ, ਇਹ ਦੋ ਬੰਦੇ ਜਿਹੜੇ ਜਾਅਲੀ ਨੰਬਰ ਲਗਾ ਕੇ ਇੱਕ ਮੋਟਰਸਾਈਕਲ ਤੇ, ਚੋਰੀ ਦਾ ਮੋਟਰਸਾਈਕਲ ਜਿਹਤੇ ਜਾਅਲੀ ਨੰਬਰ ਲਗਾਇਆ ਹੋਇਆ ਹੈ, ਉਹ ਲਗਾ ਕੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ। ਇਨਫੋਰਮੇਸ਼ਨ ਮਿਲਣ ਤੇ ਜਿਹੜੇ ਸਾਡੀ ਡੇਰਾਬੱਸੀ ਦੀ ਟੀਮ ਹੈ, ਉਹ ਇਮੀਡੀਏਟਲੀ ਐਕਟਿਵ ਹੋਈ ਤੇ ਜਦੋਂ ਉਹਨਾਂ ਨੂੰ ਫੜਿਆ ਗਿਆ ਤਾਂ ਉਹਨਾਂ ਦੋਨਾਂ ਤੋਂ ਦੋ ਜਿਹੜੇ ਨਜਾਇਜ਼ ਅਸਲੇ ਜਿਹੜੇ ਸੀਗੇ ਉਹ ਬਰਾਮਦ ਹੋਏ। ਉਦੋਂ ਜਦੋਂ ਪੁੱਛਗਿੱਛ ਦੌਰਾਨ ਪਤਾ ਕੀਤਾ ਕਿ ਅਸਲੇ ਆਏ ਕਿੱਥੋਂ ਹੈ, ਤਾਂ ਉਹਨਾਂ ਨੇ ਅੱਗੇ ਇੱਕ ਰਮਨਦੀਪ ਤੇ ਕਾਰਤਿਕ ਦਾ ਜਿਹੜਾ ਹੈਗਾ ਜ਼ਿਕਰ ਕੀਤਾ। ਜਦੋਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਤੋਂ ਵੀ ਨਜਾਇਜ਼ ਅਸਲੇ ਜਿਹੜੇ ਸੀਗੇ ਬਰਾਮਦ ਕੀਤੇ ਗਏ। ਉਸ ਤੋਂ ਬਾਅਦ ਜਦੋਂ ਚੈੱਕ ਕਰਾਇਆ ਗਿਆ ਤਾਂ ਉਹ ਕਹਿੰਦੇ ਜੀ ਆਹ ਸਾਰੇ ਜਿਹੜੇ ਅਸਲੇ ਸੀਗੇ ਇਹਨਾਂ ਨੂੰ ਜੈਦੀਪ, ਜੋ ਕਿ ਰਾਜਸਥਾਨ ਦਾ ਰਹਿਣ ਵਾਲਾ ਹੈ, ਉਹਨੇ ਦਿੱਤੇ ਹੈ। ਜਿਹੜਾ ਇਹ ਜੈਦੀਪ ਹੈ, ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦਾ, ਜਿਹੜਾ ਜੈਦੀਪ ਦਾ ਹੈਗਾ, ਤੇ ਇਹ ਗੈਂਗਸਟਰ ਮਿੰਟੂ ਮੋਦਸੀਆ ਨਾਲ ਜਿਹੜਾ ਹੈਗਾ ਜੁੜਿਆ ਹੋਇਆ ਹੈ, ਮਿੰਟੂ ਮੁਦੱਸੀਆ ਨਾਲ ਜਿਹੜਾ ਜੁੜਿਆ ਹੋਇਆ ਹੈ, ਜਿਹੜਾ ਕਿ ਅੱਗੇ ਲਾਰੈਂਸ ਗੈਂਗ ਦਾ ਮੈਂਬਰ ਹੈ। ਤਾਂ ਇਹ ਜਿਹੜੇ ਵੈਪਨਸ, ਜਿਹੜੇ ਅਸਲੇ ਸੀਗੇ ਇਹ ਸਾਰੇ, ਇੱਕ ਟੋਟਲ ਮਿਲਾ ਕੇ 6 ਵੈਪਨਸ ਜਿਹੜੇ ਹੈਗੇ ਸਾਨੂੰ ਰਿਕਵਰ ਹੋਏ ਆ ਇਹਨਾਂ ਤੋਂ, ਇਹਨਾਂ ਪੰਜੇ ਬੰਦਿਆਂ ਤੋਂ। ਪੰਜ ਦੇ ਪੰਜ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਇਹਨਾਂ ਦਾ ਜਿਹੜਾ ਮੋਟਿਵ ਸੀਗਾ, ਇਹ ਡੇਰਾਬੱਸੀ ਲਾਲੜੂ ਇਲਾਕੇ ਦੇ ਵਿੱਚ ਹੀ ਕਿਸੇ ਇਨਸੀਡੈਂਟ ਨੂੰ ਅੰਜਾਮ ਦੇਣਾ ਸੀਗਾ, ਜਿਹਦੀ ਡਿਟੇਲਸ ਅਸੀਂ ਅਜੇ ਡੈਲੀਬਰੇਟਲੀ ਸ਼ੇਅਰ ਨਹੀਂ ਕਰ ਰਹੇ। ਤਾਂ ਇਹ ਇਨਸੀਡੈਂਟ ਦੇ ਵਿੱਚ ਇਹਨਾਂ ਨੂੰ ਅੰਜਾਮ ਦੇਣਾ ਸੀਗਾ। ਇਹਦੇ ਵਿੱਚ ਸਾਨੂੰ ਰਿਕਵਰੀ ਜਿਹੜੀ ਹੈਗੀ ਹੈ, 6 ਵੈਪਨ ਰਿਕਵਰ ਹੋਏ ਹੈ, ਜਿਹਦੇ ਵਿੱਚ ਚਾਰ 32 ਬੋਰ ਦੇ ਨੇ, ਇੱਕ 30 ਬੋਰ ਦਾ ਹੈ ਤੇ ਇੱਕ ਰਾਈਫਲ ਹੈ।
ਦੋ ਲਾਈਵ ਕਾਰਟ੍ਰਿਜਸ ਹੈਗੀ ਹੈ, ਪਲੱਸ ਜਿਹੜੀ ਚੋਰੀਸ਼ੁਦਾ ਜਾਲੀ ਨੰਬਰ ਲੱਗਿਆ ਹੋਇਆ ਜਿਹੜੀ ਬਾਈਕ ਹੈ, ਉਹ ਬਰਾਮਦ ਹੋਈ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ ਹੈ ਕਿ ਜਿਹੜਾ ਹਸਨਪ੍ਰੀਤ ਹੈ ਤੇ ਰਾਜਵੀਰ, ਇਹ ਦੋਨੋਂ ਕਦ ਤੋਂ ਇਹਨਾਂ ਦੇ ਨਾਲ ਮਿਲੇ ਹੋਏ ਸੀਗੇ ਤੇ ਕਿਸ ਤਰ੍ਹਾਂ ਦਾ ਇਹਨਾਂ ਦੀ ਪੂਰੀ ਰੈਕੀ ਚੱਲ ਰਹੀ ਸੀ?
ਇਹ ਚ ਬੇਸਿਕਲੀ ਇਹ ਜਿਹੜਾ ਮੇਨ ਇਹ ਕਿੰਗਪਿਨ ਹੈ, ਉਹ ਜੈਦੀਪ ਹੈ। ਇਹ ਜੈਦੀਪ ਜਿਹੜਾ ਬੰਦਾ ਹੈ, ਇਹਨੇ ਇਹਨਾਂ ਨੂੰ ਆਪਣੇ ਨਾਲ ਜੋੜਿਆ ਹੋਇਆ ਸੀਗਾ ਤੇ ਇਹ ਕਿਉਂਕਿ ਜੈਦੀਪ ਤਾਂ ਬਾਹਰਲਾ ਰਹਿਣ ਵਾਲਾ ਬੰਦਾ ਹੈਗਾ ਰਾਜਸਥਾਨ ਦਾ, ਤੇ ਜਿਹੜੇ ਇਹ ਬੰਦੇ ਹੈਗੇ ਇਹ ਲੋਕਲ ਹੈ। ਤੇ ਇਹ ਚ ਕਾਰਤਿਕ ਦੀ ਇਨਵੋਲਵਮੈਂਟ ਹੈ। ਇਹ ਚ ਮੇਨ ਜਿਹੜਾ ਹੈਗਾ, ਕਾਰਤਿਕ ਜਿਹੜਾ ਹੈਗਾ ਲੋਕਲ ਬੰਦਾ ਹੈਗਾ, ਕਾਰਤਿਕ ਡੇਰਾਬੱਸੀ ਦਾ ਰਹਿਣ ਵਾਲਾ ਹੈ। ਤਾਂ ਇਹ ਚ ਕਾਰਤਿਕ ਨੇ ਜੈਦੀਪ ਨਾਲ ਤਾਲਮੇਲ ਕੀਤਾ। ਜੈਦੀਪ ਨਾਲ ਤਾਲਮੇਲ ਕਰਕੇ ਇਹਨਾਂ ਦੇ ਨਾਲ ਜਿਹੜੇ ਬਾਕੀ ਤਿੰਨ ਬੰਦੇ ਇਹਨਾਂ ਨੂੰ ਜੋੜਿਆ ਜੈਦੀਪ ਨੇ, ਤਾਂ ਕਿ ਉਹ ਇਨਸੀਡੈਂਟ ਨੂੰ ਅੰਜਾਮ ਦੇ ਸਕਣ। ਤਾਂ ਇਹਨਾਂ ਦੇ ਗ੍ਰਿਫਤਾਰੀ ਦੇ ਨਾਲ ਤੇ ਵੈਪਨ ਦੀ ਰਿਕਵਰੀ ਦੇ ਨਾਲ ਜਿਹੜਾ ਇੱਕ ਡੇਰਾਬੱਸੀ ਲਾਲੜੂ ਇਲਾਕੇ ਦੇ ਵਿੱਚ ਇੱਕ ਵੱਡੀ ਵਾਰਦਾਤ ਹੋਣੀ ਸੀ, ਉਸ ਨੂੰ ਅੰਜਾਮ ਦੇਣ ਤੋਂ ਰੋਕਿਆ ਗਿਆ।
ਸਰ, ਕੋਈ ਰਾਈਵਲ ਗੈਂਗ ਨੂੰ ਲੈ ਕੇ ਸੀਗਾ, ਕੁਝ ਇਸ ਤਰ੍ਹਾਂ ਦਾ ਸੀਗਾ ਕੋਈ?
ਇਹ ਚ ਰਾਈਵਲ ਗੈਂਗ ਦੀ ਆਪਾਂ ਗੱਲ ਨਹੀਂ ਕਰ ਸਕਦੇ, ਪਰ ਇਹਦੇ ਵਿੱਚ ਆਪਸੀ ਲੜਾਈ ਝਗੜਾ ਸੀਗਾ। ਉਹ ਆਪਸੀ ਲੜਾਈ ਝਗੜੇ ਦੇ ਚੱਕਰ ਦੇ ਵਿੱਚ ਜਿਹੜਾ ਸੀਗਾ ਇੱਕ ਇਨਸੀਡੈਂਟ ਜਿਹੜਾ ਸੀਗਾ, ਹੁਣ ਇਹਨਾਂ ਨੇ ਮਾਰਨਾ ਸੀ ਉਹਨੂੰ ਜਾਂ ਫਿਰ ਉਹਨੂੰ ਡਰਾਣਾ ਸੀਗਾ ਫਾਇਰਿੰਗ ਕਰਕੇ, ਇਹ ਡਿਊਰਿੰਗ ਅਸੀਂ ਇਨਵੈਸਟੀਗੇਸ਼ਨ ਦੇਖਾਂਗੇ ਇਹਦੇ ਵਿੱਚ। ਤੇ ਪਰ ਇਹ ਹੈ ਕਿ ਕਿਸੇ ਨੂੰ ਟਾਰਗੇਟ ਇਹਨਾਂ ਨੇ ਕਰਨਾ ਸੀ।
ਸਰ, ਇਹ ਪੰਜੇ ਮਿਲੇ ਕਿੱਦਾਂ ਨੇ ਆਪਸ ਵਿੱਚ?
ਹਾਂਜੀ, ਮੇਨ ਝਗੜਾ ਕਰ
ਇਹ ਸਰ ਮਿਲੇ ਕਿੱਦਾਂ ਸੀ ਪੰਜੇ ਆਪਸ?
ਇਹ ਜਿਹੜਾ ਆਹ ਜੈਦੀਪ ਇਹਨੇ ਮਿਲਾਏ। ਇਹ ਬੇਸਿਕਲੀ ਸਾਰੇ ਜੈਦੀਪ ਦੇ ਨਾਲ ਅੱਗੇ ਟੱਚ ਦੇ ਵਿੱਚ।
ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹਸਨਪ੍ਰੀਤ ਤੇ ਰਾਜਵੀਰ ਦਾ, ਜਿਹੜਾ ਸਭ ਤੋਂ ਪਹਿਲਾਂ ਫੜੇ ਸੀਗੇ, ਨੰਬਰ ਪਲੇਟ ਫੇਕ ਲਾ
ਨਹੀਂ, ਇਹਨਾਂ ਦਾ ਨਹੀਂ, ਸਿਰਫ ਜੈਦੀਪ ਦਾ ਕ੍ਰਿਮੀਨਲ ਬੈਕਗ੍ਰਾਉਂਡ। ਇਹ ਸਾਰੇ ਫਰੈਸ਼ਰਸ।
ਸਿਰਫ ਜੈਦੀਪ। ਤੇ ਸਰ, ਜੈਦੀਪ ਨੇ ਕੋਈ ਪੈਸੇ ਪੂਹੇ ਵੀ ਦਿੱਤੇ ਜਾਂ ਕੋਈ ਫਾਈਨੈਂਸ਼ੀਅਲੀ ਇਸ ਤਰ੍ਹਾਂ ਦਾ ਕੁਝ ਸਾਹਮਣੇ ਆਇਆ?
ਫਾਈਨੈਂਸ਼ੀਅਲੀ ਕਾਰਤਿਕ ਦੇ ਨਾਲ, ਕਾਰਤਿਕ ਨੇ ਫਾਈਨੈਂਸ਼ੀਅਲੀ ਜਿਹੜਾ ਸੀਗਾ
ਇਹ ਕਾਰਤਿਕ ਦਾ ਬੈਕਗ੍ਰਾਉਂਡ ਕੀ ਹੈ ਸਰ, ਜਿਹੜਾ ਐਸਬੀਪੀ ਰਹਿੰਦਾ ਹੈ ਹਾਊਸਿੰਗ?
ਇਹਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਹੈ ਨਹੀਂ, ਕ੍ਰਿਮੀਨਲ ਰਿਕਾਰਡ ਕੋਈ ਨਹੀਂ ਇਹਦਾ, ਪਰ ਲੜਾਈ ਝਗੜੇ ਇਹਦੇ ਹੈਗੇ।
ਏਜ ਫੈਕਟਰ ਕੀ ਹੈ ਇਹਨਾਂ ਸਾਰਿਆਂ ਦਾ?
ਇਹ ਸਾਰੇ 20s ਦੇ ਵਿੱਚ ਹੈ। ਸਾਰੇ 20 20 20s, early 20s, late 20s।
ਤੇ ਸਰ, ਕਹਿ ਸਕਦੇ ਹਾਂ ਕਿ ਸਸਪੈਕਟਡ ਗੈਂਗ ਵਾਰ?
ਗੈਂਗ ਵਾਰ ਤਾਂ ਸਪੈਸੀਫਿਕਲੀ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਆਪਸ 'ਚ ਲੜਾਈ ਸੀ, ਮਹੱਲੇ ਵਾਲੀ ਲੜਾਈ ਹੁੰਦੀ ਹੈ, ਉਸ ਟਾਈਪ ਦੀ ਲੜਾਈ ਸੀਗੀ, ਠੀਕ ਹੈ। ਪਰ ਇਹ ਹੈ ਕਿ ਉਹ ਲੜਾਈ ਜਿਹੜੀ ਸੀਗੀ ਐਸਕੇਲੇਟ ਉੱਪਰ ਤੱਕ ਹੋ ਗਈ ਸੀ।
ਸਰ, ਇਹ ਜੈਦੀਪ ਨੇ ਇਹਨਾਂ ਨੂੰ ਪ੍ਰੋਵਾਈਡ ਕਿਸ ਤਰ੍ਹਾਂ ਕਰਾਏ? ਇਹ ਕੁਝ ਇਨਵੈਸਟੀਗੇਸ਼ਨ ਚ ਆਇਆ?
ਹਾਂਜੀ, ਇਹ ਚ ਇਹ ਵੀ ਬੜਾ ਇੰਟਰਸਟਿੰਗ ਹੈਗਾ, ਜਿਹੜੀ ਸਾਡੀ ਇਨਵੈਸਟੀਗੇਸ਼ਨ ਅਜੇ ਤੱਕ ਆਇਆ ਹੈ, ਜਿਹੜੇ ਵੈਪਨ ਸੀਗੇ ਇੰਟਰਨੈਟ ਦੇ ਥਰੂ ਪ੍ਰੋਕਿਉਰ ਕੀਤੇ ਗਏ ਸੀ। ਤਾਂ ਉਹ ਜਿਹੜਾ ਇੰਟਰਨੈਟ ਦੇ ਥਰੂ ਜਿੱਥੋਂ ਪ੍ਰੋਕਿਉਰ ਹੋਏ ਸੀਗੇ, ਉਹ ਸਾਡੀਆਂ ਟੀਮਾਂ ਹੁਣ ਲੱਗੀਆਂ ਹੋਈਆਂ ਡਿਊਰਿੰਗ ਇਨਵੈਸਟੀਗੇਸ਼ਨ, ਜਿੱਥੋਂ ਆਏ ਸੀਗੇ ਉਹ ਅਸੀਂ ਟ੍ਰੇਸ ਕਰਾਂਗੇ।
ਇਹ ਸਰ ਬਹੁਤ ਵੱਡੀ ਪ੍ਰੋਬਲਮ ਹੈ। ਪਹਿਲਾਂ ਵੀ ਅਸੀਂ ਡਿਸਕਸ ਕੀਤੀ ਸੀ ਕਿ ਨੈਟ ਤੇ, ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੇ ਜਿਹੜੇ ਵੈਪਨਸ ਨੇ, ਉਸ ਨੂੰ ਲੈ ਕੇ ਤੁਹਾਡਾ ਕੋਈ ਸਾਈਬਰ ਸੈੱਲ ਕੰਮ ਕਰ ਰਿਹਾ ਹੈ? ਕਿਉਂਕਿ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਚੀਜ਼ਾਂ ਹੋਈਆਂ।
ਬਿਲਕੁਲ, ਸਾਡੀ ਜਿਹੜੀ ਹੈ cyber social media monitoring teams ਹੈਗੀਆਂ, ਡਿਸਟ੍ਰਿਕਟ ਲੈਵਲ ਤੇ ਵੀ ਤੇ ਸਟੇਟ ਲੈਵਲ ਤੇ ਵੀ, ਰੈਗੂਲਰ ਇਸ ਚੀਜ਼ ਨੂੰ ਮੋਨੀਟਰ ਕਰਦੀਆਂ ਨੇ ਤੇ ਕੋਈ ਵੀ ਇਹੋ ਜਿਹੀ ਚੀਜ਼ ਧਿਆਨ ਚ ਆਉਂਦੀ ਹੈ ਤਾਂ ਇਮੀਡੀਏਟਲੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਪਿੱਛੇ ਜਿਹੇ ਵੀ I think Jalandhar area ਦੇ ਵਿੱਚ ਵੀ ਇਹੋ ਜਿਹਾ ਕੋਈ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਬੰਦੇ ਇਮੀਡੀਏਟਲੀ ਫੜੇ ਗਏ ਸੀ। ਤਾਂ ਇਹ ਸਾਰੇ ਰੈਗੂਲਰ ਸਾਡੀਆਂ ਟੀਮਸ ਇਹਦੇ ਵਿੱਚ ਕੰਮ ਕਰਦੀਆਂ ਰਹਿੰਦੀਆਂ।
ਕਿੰਨੇ ਵੈਪਨ ਆਨਲਾਈਨ, ਕਿੰਨੇ ਵੈਪਨਸ ਖਰੀਦੇ ਇਹਨਾਂ ਨੇ?
ਆਨਲਾਈਨ ਵੈਪਨਸ ਵੀ ਹੈ, ਕਿੰਨੇ ਵੈਪਨਸ ਨੇ?
ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਦੇ ਵੱਲੋਂ ਦੱਸਿਆ ਗਿਆ ਕਿ ਮੁਖਬਰ ਨੇ ਇਤਲਾਹ ਦਿੱਤੀ ਸੀ ਕਿ ਡੇਰਾਬੱਸੀ ਦੇ ਇਲਾਕੇ ਦੇ ਵਿੱਚ ਕੁਝ ਗੈਂਗਸਟਰ ਮੋਟਰਸਾਈਕਲਾਂ ਤੇ ਜਾਲੀ ਨੰਬਰ ਲਗਾ ਕੇ ਘੁੰਮ ਰਹੇ ਨੇ। ਸੀਆਈਏ ਸਟਾਫ ਖਰੜ ਦੇ ਵੱਲੋਂ ਇਹਨਾਂ ਗੈਂਗਸਟਰਾਂ ਨੂੰ ਕਾਬੂ ਕੀਤਾ ਤੇ ਇਹਨਾਂ ਦੇ ਕੋਲੋਂ ਅਸਲਾ ਵੀ ਬਰਾਮਦ ਹੋਇਆ ਹੈ। ਪੰਜ ਕਹਿੰਦੇ ਨੇ ਲਾਰੈਂਸ ਬਿਸ਼ਨੋਈ ਦੇ ਗੈਂਗ ਦੇ ਇਹ ਗੈਂਗਸਟਰ ਨੇ, ਗੁਰਗੇ ਨੇ, ਤੇ ਇਹ ਡੇਰਾਬੱਸੀ ਦੇ ਵਿੱਚ ਕੋਈ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀ, ਉਸ ਤੋਂ ਪਹਿਲਾਂ ਹੀ ਸੀਆਈਏ ਸਟਾਫ ਖਰੜ ਦੇ ਧੱਕੇ ਚੜ ਗਏ ਨੇ। ਕਹਿੰਦੇ ਨੇ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰ ਲਿੱਤਾ ਹੈ ਤੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।